ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਿਵੇਂ ਹੋ? ਠੀਕ ਹੋ ਸਾਰੇ? ਚੜ੍ਹਦੀ ਕਲਾ ਚੋਂ? ਆਸ ਤੇ ਉਮੀਦ ਕਰਦਾ ਸਾਰੇ ਭਰਾ ਚੜ੍ਹਦੀ ਕਲਾ 'ਚ ਹੋਣਗੇ। ਤੇ ਅੱਜ ਆਪਾਂ ਮੰਡ ਇਲਾਕੇ ਦੇ ਵਿੱਚ, ਇੱਥੇ ਹੜ੍ਹ ਦੀ ਮਾਰ ਪਈ ਹੈ, ਉਸ ਇਲਾਕੇ ਦੇ ਵਿੱਚ ਆਏ ਹੋਏ ਆ। ਤੇ ਮੇਰੇ ਨਾਲ ਸਾਡੀ ਸਮੁੱਚੀ ਟੀਮ, ਬਹੁਜਨ ਸਮਾਜ ਪਾਰਟੀ ਦੇ ਹਲਕਾ ਇੰਚਾਰਜ ਬੰਟੀ ਸਿੰਘ ਬਾਜ ਜੀ, ਪ੍ਰਧਾਨ ਸਾਹਿਬ ਸਾਡੇ ਹਰਬੰਸ ਸਿੰਘ ਖੈਰਾਬਾਦ, ਸਾਡੇ ਅਮਰੀਕਾ ਤੋਂ ਸਾਡਾ ਸਤਿਕਾਰਯੋਗ ਵੀਰ ਕਮਲਜੀਤ ਸਿੰਘ ਤੇ ਬਾਈ ਸੁਖਵੀਰ ਸਿੰਘ, ਮਲਕੀਤ ਸਿੰਘ ਸਾਡੇ ਪ੍ਰਧਾਨ ਸਾਹਿਬ ਤੇ ਸਮੁੱਚੀ ਟੀਮ, ਸੰਦੀਪ ਸਿੰਘ ਜੀ। ਸੋ ਪ੍ਰਧਾਨ ਸਾਹਿਬ ਦੋ ਬੋਲ ਬੋਲਣਾ ਚਾਹੁੰਦੇ ਜੀ ਆਪ ਜੀ ਨਾਲ। ਹਾਂਜੀ ਬਾਬਾ ਜੀ।
ਦੇਖੋ, ਅੱਜ ਅਸੀਂ ਦਰਿਆ ਤੇ ਆਏ ਹਾਂ।
ਹਾਂਜੀ।
ਜੋ ਕਿ 6-7 ਪਿੰਡ ਬਹੁਤ ਹੀ ਬੁਰੀ ਤਰ੍ਹਾਂ ਹਾਲਾਤ ਉਹਨਾਂ ਦੇ ਬਣੇ ਪਏ ਆ, ਉਹਨਾਂ ਦੇ ਡੰਗਰਾਂ ਦਾ ਵੀ, ਉਹਨਾਂ ਦੇ ਬੱਚਿਆਂ ਦਾ ਵੀ, ਤੇ ਸੜਕਾਂ ਤੇ ਤੰਬੂ ਲਾ ਕੇ ਉਹ ਬੈਠੇ ਆ। ਤੇ ਅਸੀਂ ਇਹ ਬੇਨਤੀ ਮੈਂ ਇਲਾਕਾ ਨਿਵਾਸੀਆਂ ਨੂੰ ਕਰਦਾ, ਉਹਨਾਂ ਨੂੰ ਚਾਰੇ ਦੀ ਜ਼ਿਆਦਾ ਲੋੜ ਹੈ ਤੇ ਨਾਲ ਹੀ ਉਹਨਾਂ ਦੇ ਬੱਚਿਆਂ ਦੁੱਧ ਦਾ ਪ੍ਰਬੰਧ, ਖਾਸ ਦੁੱਧ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਬੱਚਿਆਂ ਨੂੰ ਵੀ ਦੁੱਧ ਦਾ ਵੀ ਬਹੁਤ ਮੁਸ਼ਕਲ ਹੈ, ਕਿਉਂਕਿ ਬੱਚੇ ਵੀ ਵਿਚਾਰੇ ਇਸ ਵੇਲੇ ਸੜਕਾਂ ਤੇ ਟਰਾਲੀਆਂ ਤੇ ਪਏ ਆ। ਤੇ ਦਰਿਆ ਅੱਜ ਤੱਕ 88 ਪਾਣੀ ਨਹੀਂ ਚੜ੍ਹਿਆ, ਜਿੱਥੋਂ ਅੱਜ ਟੁਕਾ ਪੀਰ ਦੀ ਜਗ੍ਹਾ, ਬਾਬਾ ਪੀਰਾਂ ਦੀ ਜਗ੍ਹਾ, ਅੱਜ ਤੱਕ 88 ਤੇ ਵੀ ਨਹੀਂ ਗਏ ਪਾਣੀ ਚੜ੍ਹਿਆ ਸੀ, ਜਿਹੜੀ ਅੱਜ ਉਹ ਵੀ ਡੁੱਬੀ ਪਈ ਆ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ, ਸਾਡੇ ਇਲਾਕਾ ਨਿਵਾਸੀਆਂ ਨੂੰ, ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੇ ਇਹੀ ਆਪਾਂ ਬੋਲ ਬੋਲਦੇ ਹਾਂ, ਕਹਿੰਦੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਹੋ ਸਕਦਾ ਆਪਣੇ ਦਸਵੰਧ ਕੱਢੋ ਤੇ ਇਹਨਾਂ ਆਪਣੇ ਹੁਣ ਜੋ ਬੇਘਰੇ ਹੋਏ ਆ, ਇਹਨਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਜੈ ਭੀਮ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਬਾਬਾ। ਹਾਂਜੀ ਬੰਟੀ ਬਾਜ ਜੀ, ਕੁਝ ਬੋਲਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਸਰ, ਆਓ ਆਓ।
ਚਲੋ ਉਸ ਸਮੇਂ ਤਾਂ ਆਪਾਂ ਬੱਚੇ ਸੀਗੇ ਜਾਂ ਛੋਟੇ ਸੀਗੇ, ਜਿਸ ਸਮੇਂ ਦੀ ਪ੍ਰਧਾਨ ਜੀ ਨੇ ਗੱਲ ਦੱਸੀ ਕਿ ਪਹਿਲਾਂ 88 ਦੇ ਵਿੱਚ ਫਲੱਡ ਆਇਆ ਸੀਗਾ ਤੇ 88 ਤੋਂ ਬਾਅਦ ਇਸ ਵਾਰ ਜਿਹੜਾ ਵਾ 2025 ਦੇ ਵਿੱਚ ਫਲੱਡ ਜਿਹੜਾ ਵਾ ਬਹੁਤ ਜ਼ਿਆਦਾ ਆਇਆ ਵਾ। ਤੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਾਂਗੇ ਕਿ ਜਿਵੇਂ ਪੰਜਾਬ ਦਾ ਮਾਹੌਲ ਪਹਿਲਾਂ ਸੀਗਾ, ਉਸੇ ਤਰ੍ਹਾਂ ਦਾ ਮਾਹੌਲ ਹੋ ਜੇ, ਕੋਈ ਵੀ ਇਨਸਾਨ, ਕੋਈ ਵੀ ਭੈਣ ਭਰਾ ਘਰ ਤੋਂ ਬੇਘਰ ਨਾ ਹੋਵੇ ਕੋਈ ਵੀ। ਜੇ ਆਪਾਂ ਬੇਜ਼ਬਾਨੇ ਜਾਨਵਰਾਂ ਦੀ ਗੱਲ ਕਰੀਏ ਤੇ ਉਹਨਾਂ ਲਈ ਇਸ ਏਰੀਏ ਦੇ ਵਿੱਚ ਪੱਠਿਆਂ ਦਾ ਪ੍ਰਬੰਧ ਕੀਤਾ ਜਾਵੇ ਜਾਂ ਕਰਵਾਇਆ ਜਾਵੇ। ਜਿਹੜੇ ਜਿਹੜੇ ਮੇਰੇ ਭੈਣ ਭਰਾ ਲੋਕਲ ਨੇ, ਉਹ ਪ੍ਰਬੰਧ ਕਰਵਾਉਣ। ਤੇ ਹੋਰ ਵੀ ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਆਪਾਂ ਸਪੋਰਟ ਕਰੀਏ ਤੇ ਇਸ ਪ੍ਰੋਬਲਮ ਦਾ ਅਸੀਂ ਸਾਰੇ ਭੈਣ ਭਰਾ ਰਲ ਮਿਲ ਕੇ ਸਾਹਮਣਾ ਕਰੀਏ।
ਉੱਥੇ ਖੜੋ।
ਤੇ ਮੇਰਾ ਵੀਰ ਹੁਣ ਸੰਦੀਪ, ਪ੍ਰਧਾਨ ਜੀ ਦਾ ਬੇਟਾ ਸ਼ੈਂਟੀ।
ਸ਼ੈਂਟੀ ਜੀ।
ਸ਼ੈਂਟੀ ਜੀ ਸਾਡੇ ਨਾਲ ਹੈ। ਇਹ ਮਤਲਬ ਬਹੁਤ ਗੁਰੂ ਨੂੰ ਮੰਨਣ ਵਾਲੇ ਨੇ, ਗੁਰੂ ਨੂੰ ਮਤਲਬ ਇੰਨੀ ਕੁ ਵਧੀਆ ਸੋਚ ਦੇ ਮਾਲਕ ਹੈ, ਕਹਿੰਦੇ ਭਾਜੀ ਜਾਣਾ ਵਾ ਆਪਾਂ।
ਹਾਂਜੀ।
ਤੇ ਆਪਾਂ ਇਕੱਠੇ।
ਸੁਖਵਿੰਦਰ ਸਿੰਘ।
ਹਾਂਜੀ, ਤੇ ਸਾਡੇ ਨਾਲ ਸ੍ਰੀ ਹਰਗੋਬਿੰਦਪੁਰ ਤੋਂ ਭਾਈ ਸਾਹਿਬ ਸੁਖਵਿੰਦਰ ਸਿੰਘ ਜੀ, ਇਹ ਵੀ ਆਪਣੇ ਕੁਝ ਵਿਚਾਰ ਦੱਸਣਗੇ। ਭਾਈ ਸਾਹਿਬ।
ਹਾਂਜੀ ਭਾਈ।
ਮੈਂ ਤੇ ਕਹਾਂਗਾ ਕਿ ਸਰਕਾਰਾਂ ਨੂੰ ਇਹ ਚੀਜ਼ ਵੱਲ ਦੇਖਣਾ ਚਾਹੀਦਾ। ਖਾਸ ਕਰਕੇ ਸਾਡੀਆਂ ਸਰਕਾਰਾਂ ਬਿਲਕੁਲ ਧਿਆਨ ਨਹੀਂ ਦੇ ਰਹੀਆਂ ਇਹਨਾਂ ਚੀਜ਼ਾਂ ਵੱਲ। ਸਰਕਾਰਾਂ ਨੂੰ ਇਹਨਾਂ ਪਿੰਡਾਂ ਦਾ ਸਾਰਿਆਂ ਦਾ ਕਰਨਾ ਚਾਹੀਦਾ। ਇੱਥੋਂ ਝੁੱਗੀ ਟੁੱਟ ਗਈ ਆ ਪਿੱਛੇ, ਔਰ ਉਹ ਪਿੰਡ ਇੱਕ ਨਾਲ ਗੰਦੋਵਾਲ ਔਰ ਭੁੱਲਪੁਰ, ਉੱਥੋਂ ਤੱਕ ਪਾਣੀ ਆ ਗਿਆ ਵਾ। ਸਰਕਾਰਾਂ ਨੂੰ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਬਾਕੀ ਪਬਲਿਕ ਨੂੰ ਵੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਬਾਕੀ ਸਾਡੀ ਸਿੱਖ ਕੌਮ ਚਲੋ ਸਾਰਾ ਕੁਝ ਕਰ ਵੀ ਰਹੀ ਆ, ਬਾਕੀ ਹੋਰ ਵੀ ਲੋਕਾਂ ਨੂੰ, ਹਿੰਦੁਸਤਾਨ ਨੂੰ ਵੀ ਕਰਨਾ ਚਾਹੀਦਾ।
ਸ਼ਿਵ ਸੈਨਾ ਨੂੰ ਵੀ ਕਰਨਾ ਚਾਹੀਦਾ, ਹੋਰ ਵੀ ਪਾਰਟੀਆਂ ਆ ਕੇ ਇਹਨਾਂ ਨੂੰ ਸਾਰਾ ਦੇਣਾ ਚਾਹੀਦਾ।
ਠੀਕ ਹੈ ਜੀ।
ਪ੍ਰਭਾਵ ਦੇਣਾ ਚਾਹੀਦਾ ਸਾਰਿਆਂ ਨੂੰ।
ਠੀਕ ਠੀਕ ਹੈ ਜੀ, ਹਾਂਜੀ।
ਠੀਕ ਹੈ, ਮੇਰੀ ਇਹੀ ਰਾਏ ਹੈ।
ਬਾਕੀ ਕੁਝ ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਜਿਹੜੇ ਪੰਜਾਬ ਦੇ ਵਿੱਚ ਸੰਗਠਨ ਨੇ, ਚਾਹੇ ਕੋਈ ਵੀ ਸੰਗਠਨ ਆ, ਸਾਰੇ ਵੱਧ ਤੋਂ ਵੱਧ ਸਪੋਰਟ ਕਰੋ। ਕਿਸੇ ਵੀ ਭੈਣ ਭਰਾ ਦੀ ਗਰੀਬੀ ਦਾ ਆਪਾਂ ਨੂੰ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਬਹੁਤੇ ਜ਼ਿਆਦਾ ਸਿਆਸਤਦਾਨ ਪਹੁੰਚ ਰਹੇ ਨੇ, ਸਿਰਫ ਫੋਟੋ ਖਿਚਾ ਰਹੇ ਨੇ, ਫੋਟੋ ਖਿਚਾ ਕੇ ਆਪਣਾ ਬਸ ਉਹ ਬੋਟ ਦੇ ਵਿੱਚ ਬੈਠੇ, ਆਪਣੀ ਐਂਟਰੀ ਕੀਤੀ, ਵੀਡੀਓ ਬਣਾਈ, ਪੇਜਾਂ ਤੇ ਪਾਤੀ ਆ। ਇੰਨਾ ਕੰਮ ਹੈ ਕਿ ਇਹ ਅਕਾਲ ਪੁਰਖ ਤੋਂ ਡਰਨਾ ਚਾਹੀਦਾ। ਵਕਤ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਪੌਣ ਵਗ ਜਾਣੀ ਹੈ। ਰੱਬ ਤੋਂ ਡਰੋ। ਇਹਨਾਂ ਮੈਂ ਸਿਆਸਤਦਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਰੱਬ ਤੋਂ ਡਰੋ, ਕਿਸੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਨਾ ਚੱਕੋ, ਨਾ ਹੱਸੋ ਤੇ ਨਾ ਵੀਡੀਓ ਉਹਨਾਂ ਦੀ ਜ਼ਿਆਦਾ ਵਾਇਰਲ ਕਰੋ। ਜੇ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਦਿਲੋਂ ਹੀ ਮਦਦ ਕਰੋ। ਕਾਸ਼ ਜੇ ਅਸੀਂ ਉਹਨਾਂ ਦੇ ਪਰਿਵਾਰਾਂ ਦੀ ਵੀਡੀਓ ਬਣਾਉਂਦੇ ਆ, ਫੋਟੋ ਬਣਾ ਕੇ ਹੱਸਣੇ ਆ ਪਰਦੇ ਪਿੱਛੇ, ਤੇ ਜੇ ਸਾਡੇ ਉੱਤੇ ਆ ਗਿਆ ਸਮਾਂ, ਵਕਤ ਦਾ ਕੋਈ ਪਤਾ ਨਹੀਂ ਹੁੰਦਾ। ਇਹ ਲੋਕਾਂ ਨੇ ਵੀ ਕਦੇ ਸੋਚਿਆ ਨਹੀਂ ਹੋਇਆ ਸੀਗਾ ਕਿ ਸਾਡੇ ਤੇ ਇਦਾਂ ਦਾ ਸੰਕਟ ਆਉਣਾ ਵਾ। ਤੇ ਜੇ ਅੱਜ ਸੰਕਟ ਆਇਆ ਵਾ, ਆਪਾਂ ਵੀਡੀਓਗ੍ਰਾਫੀ ਨਾ ਕਰੀਏ ਉਹਨਾਂ ਬੰਦਿਆਂ ਦੀ, ਨਾ ਅਸੀਂ ਦਾਨ ਕਰਦਿਆਂ ਦੀ ਵੀਡੀਓਗ੍ਰਾਫੀ ਕਰੀਏ, ਨਾ ਕਿਸੇ ਨੂੰ ਪੱਠੇ ਦਿੰਦਿਆਂ ਦੀ ਵੀਡੀਓਗ੍ਰਾਫੀ ਕਰੀਏ। ਜੇ ਉਹ ਕਰਨਾ ਚਾਹੁੰਦੇ, ਪਰਦੇ ਦੇ ਪਿੱਛੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਬੇਨਤੀ ਕਰਦੇ ਹਾਂ ਸਾਰੇ ਵੀਰਾਂ ਨੂੰ, ਜਿੰਨੀਆਂ ਵੀ ਪਾਰਟੀਆਂ ਤੋਂ ਉੱਠ ਕੇ, ਇਹ ਪਾਰਟੀਆਂ ਆਪਣੀਆਂ ਤੋਂ ਛੱਡ ਕੇ ਉੱਠ ਕੇ ਉੱਪਰ ਇਹ ਆਪਾਂ ਸਾਰੀ ਪਬਲਿਕ ਦੀ ਸੇਵਾ ਕਰਨੀ ਹੈ, ਕਿਉਂਕਿ ਹਲੇ ਉਹ ਬੇੜੀਆਂ ਦੇ ਵਿੱਚ ਆ ਰਹੇ ਆ, ਉਹਨਾਂ ਦੇ ਘਰਾਂ 'ਚ ਵੀ ਬੇੜੀਆਂ ਲੱਗੀਆਂ। ਇਸ ਕਰਕੇ ਸਾਰੇ ਪਾਰਟੀਆਂ ਤੋਂ ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਆਪਣੀ ਪਾਰਟੀ ਤੋਂ ਉੱਠ ਕੇ ਇਹ ਸਾਰੇ ਇਨਸਾਨੀਅਤ ਤੌਰ ਤੇ ਇਹਨਾਂ ਦੀ ਸੇਵਾ ਕੀਤੀ ਜਾਵੇ ਕਿ ਇਹਨਾਂ ਦੇ ਜੋ ਵੀ ਇਹਨਾਂ ਨੂੰ ਮੁਸ਼ਕਲ ਆ, ਉਹਨਾਂ ਦਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।